ਬਟਾਲਾ ਪੁਲਿਸ ਨੇ ਗੁਰਦਾਸਪੁਰ ਦੇ ਮਾਨਯੋਗ ਸੰਸਦ ਮੈਂਬਰ ਦੇ ਵੱਲੋਂ ਉਠਾਏ ਦੋ ਅਹਿਮ ਮਾਮਲਿਆਂ ਤੇ ਤੁਰੰਤ ਕਾਰਵਾਈ ਕੀਤੀ ਹੈ। ਤੇ ਪਹਿਲਾ ਮਾਮਲਾ ਸੋਸ਼ਲ ਮੀਡੀਆ ਤੇ ਇੱਕ ਧਮਕੀ ਭਰੀ ਟਿੱਪਣੀ ਦੇ ਨਾਲ ਸੰਬੰਧਿਤ ਸੀ, ਜਿੱਥੇ ਇੱਕ ਵਿਅਕਤੀ ਨੇ ਗਗਨ ਰੰਧਾਵਾ ਨਾਂ ਦੇ ਇੰਸਟਾਗ੍ਰਾਮ ਅਕਾਊਂਟ ਤੋਂ ਧਮਕੀ ਦਿੱਤੀ ਸੀ ਤੇ ਬਟਾਲਾ ਪੁਲਿਸ ਨੇ ਤਕਨੀਕੀ ਜਾਂਚ ਰਾਹੀਂ ਦੋਸ਼ੀ ਗਗਨਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਦੂਜਾ ਮਾਮਲਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਹੋਈ ਗੋਲੀਬਾਰੀ ਦਾ ਸੀ ਤੇ ਜਾਂਚ ਦੇ ਦੌਰਾਨ ਪੁਲਿਸ ਨੇ ਪਾਇਆ ਕਿ ਇਹ ਜਿਹੜਾ ਹਮਲਾ ਸਿਮਰਨਜੀਤ ਸਿੰਘ ਦੀ ਦੁਕਾਨ ਤੇ ਕੀਤਾ ਗਿਆ ਸੀ ਅਤੇ ਇਸੇ ਪਿੱਛੇ ਅਮਰੀਕਾ ਵਿੱਚ ਰਹਿੰਦੇ ਗੁਰਦੇਵ ਜੋਸਲ ਦਾ ਹੱਥ ਸੀ, ਜਿੱਥੇ ਪੁਲਿਸ ਨੇ ਕੇਸ ਦਰਜ ਕਰ ਲਿਆ ਹੈ ਤੇ ਜਲਦ ਹੀ ਹੋਰ ਗ੍ਰਿਫਤਾਰੀਆਂ ਦੀ ਉਮੀਦ ਵੀ ਹੈ। ਤੇ ਜ਼ਿਲ੍ਹਾ ਪੁਲਿਸ ਬਟਾਲਾ ਨੇ ਇਹ ਵੀ ਦੱਸਿਆ ਕਿ ਜੇਲ੍ਹ ਦੇ ਵਿੱਚ ਬੰਦ ਗੈਂਗਸਟਰ ਜੱਗੂ ਭਗਵਾਨਪੁਰੀਆ ਦੇ ਨਾਲ ਸੰਬੰਧਤ ਦਾ ਵੀ ਬਾਰੀਕੀ ਦੇ ਨਾਲ ਜਾਂਚ ਹੁਣ ਇਸ ਦੇ ਉੱਪਰ ਕੀਤੀ ਜਾ ਰਹੀ ਹੈ ਅਤੇ ਉਸ ਤੇ ਸਖਤ ਨਜ਼ਰ ਰੱਖਣ ਦੇ ਲਈ ਅਸਾਮ ਦੀ ਜੇਲ੍ਹ ਪ੍ਰਸ਼ਾਸਨ ਨੂੰ ਲਿਖਿਆ ਗਿਆ ਹੈ। ਉੱਥੇ ਹੀ ਦੱਸ ਦਈਏ ਕਿ ਜ਼ਿਲ੍ਹਾ ਪੁਲਿਸ ਨੇ ਅਮਨ ਕਾਨੂੰਨ ਕਾਇਮ ਰੱਖਣ ਦੇ ਲਈ ਆਪਣੀ ਵਚਨਬੱਧਤਾ ਦੁਹਰਾਈ।
ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਸਫਲਤਾ ਮਿਲੀ ਜਦੋਂ ਇੱਕ social media and cyber threatening case ਦੇ ਵਿੱਚ ਅਰਲੀ ਮਾਰਨਿੰਗ ਇੱਕ ਅਸੀਂ ਬੰਦਾ ਅਰੈਸਟ ਕਰ ਲਿਆ ਫਰਮ ਅੰਮ੍ਰਿਤਸਰ। ਇਹ ਬੇਸਿਕਲੀ 2 ਦਿਨ ਪਹਿਲਾਂ ਦੀ ਗੱਲ ਹੈ। ਜਿਹੜੇ ਮਾਨਯੋਗ ਐਮਪੀ ਸਾਹਿਬ ਹੈਗੇ ਨੇ ਗੁਰਦਾਸਪੁਰ ਦੇ, ਉਹਨਾਂ ਵੱਲੋਂ ਬਟਾਲਾ ਪੁਲਿਸ ਨੂੰ ਸ਼ਿਕਾਇਤ ਪ੍ਰਾਪਤ ਹੋਈ ਸੀਗੀ ਕਿ ਉਹਨਾਂ ਦੇ ਜਿਹੜੇ ਬੇਟੇ ਹੈ ਮਿਸਟਰ ਉਦੇਵੀਰ ਜੀ, ਉਹਨਾਂ ਨੇ 31 ਜੁਲਾਈ 2025 ਨੂੰ ਦੁਪਹਿਰੀ ਕਰੀਬਨ 3 ਵਜੇ ਉਹਨਾਂ ਦਾ ਇੱਕ ਇੰਸਟਾਗ੍ਰਾਮ ਪੇਜ ਹੈ which is named as Chairman ਸਾਹਿਬ, ਉਸ ਪੇਜ ਤੇ ਉਹਨਾਂ ਨੇ ਇੱਕ ਪੋਸਟ ਪਾਈ ਸੀਗੀ ਐਂਡ ਪੋਸਟ ਦੇ ਵਿੱਚ ਉਹਨਾਂ ਨੇ ਆਪਣੀ ਇੱਕ ਵੀਡੀਓ ਪਾਈ ਸੀਗੀ। So this was around 3 PM. ਫਿਰ ਪੋਸਟ ਪੈਣ ਤੋਂ 1 ਘੰਟਾ ਬਾਅਦ ਕਰੀਬਨ 4 ਵਜੇ ਉਸੀ ਜਿਹੜਾ ਕਮੈਂਟ ਸੈਕਸ਼ਨ ਹੈ ਉਸ ਪੋਸਟ ਦਾ, ਉੱਥੇ ਇੱਕ ਗਗਨ ਰੰਧਾਵਾ ਨਾਮ ਦਾ ਇੱਕ ਬੰਦਾ, ਬੇਸਿਕਲੀ ਆਈਡੀ ਸੀਗਾ gagan_randhawa003, ਇਸ ਆਈਡੀ ਤੋਂ ਕਮੈਂਟ ਸੈਕਸ਼ਨ ਦੇ ਵਿੱਚ ਕੁਝ ਆਬਜੈਕਸ਼ਨੇਬਲ ਐਂਡ ਥ੍ਰੈਟਨਿੰਗ ਜਿਹੜੇ ਕਮੈਂਟਸ ਪਾਏ ਗਏ and over a period of time, initially just one comment was there. ਉਸ ਤੋਂ ਬਾਅਦ ਕੁਝ ਹੋਰ ਪਾਰਟਿਸਪੈਂਟਸ ਉੱਥੇ ਆਏ ਤਾਂ ਕਾਫੀ ਫਿਰ it became a string of comments ਜਿਹੜੇ ਬੜੇ ਆਬਜੈਕਸ਼ਨੇਬਲ ਸੀਗੇ and they were threatening in tone. ਤਾਂ ਇਸ ਚੀਜ਼ ਦਾ ਸੰਗਿਆਨ ਲੈਂਦੇ ਹੋਏ ਬਟਾਲਾ ਪੁਲਿਸ ਨੇ immediately we took up the matter with Instagram. ਉਹਦੇ ਵਿੱਚ ਇੱਕ ਕੇਸ ਬਣਾ ਕੇ, ਰਿਪੋਰਟ ਬਣਾ ਕੇ we send it to the Instagram for details. ਤਾਂ ਉੱਥੇ ਪਰਸਿਸਟੈਂਟਲੀ ਇਹਨੂੰ ਪਰਸਿਊ ਕਰਕੇ eventually we got the details ਜਿਹੜਾ ਯੂਜ਼ਰ ਸੀਗਾ ਇਹਦਾ ਇੰਸਟਾਗ੍ਰਾਮ ਆਈਡੀ ਦਾ। ਤਾਂ after the details poured in, ਉਸ ਤੋਂ ਬਾਅਦ ਸਾਡਾ ਆਪਰੇਸ਼ਨ ਸਟਾਰਟ ਹੋਇਆ ਟੂ ਅਰੈਸਟ the person. ਉਹਦੇ ਵਿੱਚ it was led by our CIA incharge Mister Sukhraj Singh. ਤਾਂ ਉਹਦੇ ਚ after operation of around 6 hours, early morning ਇਹ ਅੰਮ੍ਰਿਤਸਰ ਤੋਂ ਜਿਹੜਾ ਮੁਲਜ਼ਮ ਗ੍ਰਿਫਤਾਰ ਕਰ ਲਿਆ ਗਿਆ। ਸੋ ਮੁਲਜ਼ਮ ਦਾ ਜਿਹੜਾ ਨਾਮ ਹੈ ਗਗਨਦੀਪ ਸਿੰਘ ਹੈ, ਸਨ ਆਫ ਦਿਲਬਾਗ ਸਿੰਘ। ਇਹ ਇੱਥੇ ਇੱਕ ਪਿੰਡ ਹੈਗਾ ਕਣੀਕੇ ਬਾਂਗਰ, ਬਟਾਲੇ 'ਚ ਪੈਂਦਾ ਹੈ, ਉੱਥੋਂ ਦਾ ਓਰੀਜਨਲੀ ਰਹਿਣ ਵਾਲਾ ਹੈ, but as of now he is residing at Gulmarg Avenue, Amritsar. ਤਾਂ ਇਹਦਾ ਜਦੋਂ ਅਸੀਂ ਫੋਨ ਚੈੱਕ ਕਰ ਲਿਆ ਤਾਂ ਫੋਨ ਦੇ ਵਿੱਚ ਉਹ ਜਿਹੜਾ ਅਕਾਊਂਟ ਹੈ ਜਿਹਦੇ ਜੋ ਥ੍ਰੈਟਨਿੰਗ ਮੈਸੇਜਸ ਕੀਤੀਆਂ ਗਈਆਂ ਸੀਗੀਆਂ, ਉਹ ਲੌਗਡ ਇਨ ਸੀਗਾ। ਤਾਂ ਜਿਹਦੇ ਕਰਕੇ ਅਸੀਂ ਡਿਜੀਟਲੀ ਐਸਟੈਬਲਿਸ਼ ਕਰ ਸਕੇ that he was actually the user. ਤਾਂ ਫਿਲਹਾਲ ਜਿਹੜੀ ਹੁਣ ਤੱਕ ਦੀ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਸਾਡੀ ਹੋਈ ਹੈ, ਤਾਂ ਐਜ਼ ਆਫ now ਅਸੀਂ ਕੋਈ ਲਿੰਕ ਨਹੀਂ ਲੱਭਿਆ ਵਿਦ ਐਨੀ ਗੈਂਗਸਟਰ। ਤਾਂ ਪ੍ਰੀਲਿਮਿਨਰੀ ਪੁੱਛਗਿੱਛ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ it was an act of mischief. ਤਾਂ ਇਹ ਕਿਤੇ WhatsApp group ਦੇ ਵਿੱਚ ਉਹ ਪੋਸਟ ਪੈ ਗਿਆ ਸੀਗਾ, ਤਾਂ ਉਹਦੇ ਥੱਲੇ ਫਿਰ ਇਸਨੇ ਕਮੈਂਟ ਕਰਤੇ। ਬਟ ਇਹਦਾ ਜਿਹੜਾ ਇਹ ਸਟੇਟਮੈਂਟ ਹੈ, we are not taking it on face value. We will deeply investigate it, we will do the phone forensics and ਇਹਦੀ ਟੈਕਨੀਕਲ ਇਨਵੈਸਟੀਗੇਸ਼ਨ ਅਸੀਂ ਡੀਟੇਲ ਤਰੀਕੇ ਨਾਲ ਕਰਾਂਗੇ। ਵਿੱਚ ਹੀ ਇੱਕ ਹੋਰ ਇੱਕ ਇਨਸੀਡੈਂਟ ਕੋਟ ਹੋਇਆ ਸੀਗਾ, ਇੱਕ ਫਾਇਰਿੰਗ ਇਨਸੀਡੈਂਟ ਇਨ ਫਤਿਹਗੜ੍ਹ ਚੂੜੀਆਂ। ਉੱਥੇ ਬੇਸਿਕਲੀ ਇੱਕ ਦੁਕਾਨ ਹੈ ਦਸਤੂਰੇ ਦਸਤਾਰ, ਤਾਂ this shop belongs to one Simranjeet Singh. ਤਾਂ ਉੱਥੇ 2-3 ਦਿਨ ਪਹਿਲਾਂ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ, ਗੋਲੀ ਚੱਲੀ ਸੀਗੀ। ਤਾਂ ਇਹ ਸਿਮਰਨਜੀਤ ਸਿੰਘ ਦੇ ਦੁਕਾਨ ਤੇ ਗੋਲੀ ਚੱਲੀ ਸੀਗੀ, ਨਾ ਕਿ ਪਰਮਿੰਦਰ ਸਿੰਘ ਦੇ ਦੁਕਾਨ ਤੇ as was claimed, but nevertheless it's a very serious case. ਤਾਂ ਇਹਦਾ ਇੱਕ ਅਸੀਂ ਪਰਚਾ ਦਰਜ ਕਰ ਲਿਆ ਸੀਗਾ। ਫਤਿਹਗੜ੍ਹ ਚੂੜੀਆਂ ਥਾਣੇ ਦੇ ਵਿੱਚ 98/2025 ਨੰਬਰ ਦਾ ਮੁਕੱਦਮਾ ਦਰਜ ਅਸੀਂ ਕਰ ਲਿਆ ਸੀਗਾ 31/7/2025 ਨੂੰ, again under relevant sections of BNS and Arms Act. ਤਾਂ ਇਹਦੇ ਵਿੱਚ ਸਾਡੀ ਜਿਹੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੈ, ਇਹ ਬਿਲਕੁਲ ਮਤਲਬ ਐਂਡ ਤੱਕ ਆਲਮੋਸਟ ਪਹੁੰਚ ਗਈ ਹੈ and arrests in this case, they are expected very shortly. ਤਾਂ almost this case has been